ਆਖਿਰ ਕਦੋਂ ਬੰਦ ਹੋਵੇਗਾ ਗੁੰਡਾਗਰਦੀ ਦਾ ਇਹ ਗੁੰਡਾ ਰਾਜ? ਸਭ ਤੋਂ ਪਹਿਲਾਂ ਵੇਖੋ ਇਹ ਸੀਸੀਟੀਵੀ ਫੁਟੇਜ ਹੋਈ ਗੁੰਡਾਗਰਦੀ ਦੀ ਵੀਡੀਓ। ਗੁੰਡਾ ਅਨਸਰਾਂ ਨੂੰ ਨਹੀਂ ਹੈ ਪੁਲਿਸ ਦਾ ਡਰ। ਪੱਚੀ ਤੀਹ ਹਥਿਆਰ ਬੰਦ ਗੁੰਡਿਆਂ ਵੱਲੋਂ ਕੀਤਾ ਘਰ ਤੇ ਹਮਲਾ, ਕੀਤੀ ਭੰਨ ਤੋੜ। ਲੋਕਾਂ ਨੇ ਲੁੱਕ ਕੇ ਬਚਾਈ ਆਪਣੀ ਜਾਨ। ਬੀਤੀ ਰਾਤ ਲੁਧਿਆਣਾ ਦੇ ਟਿੱਬਾ ਰੋਡ ਦੀ ਗਰੇਵਾਲ ਕਲੋਨੀ ਵਿੱਚ ਪੱਚੀ ਤੋਂ ਤੀਹ ਬਦਮਾਸ਼ਾਂ ਵੱਲੋਂ ਤੇਜ਼ ਧਾਰ ਹਥਿਆਰਾਂ ਨਾਲ ਲੈਸ ਹੋ ਕੇ ਇੱਕ ਘਰ ਤੇ ਹਮਲਾ ਕਰ ਦਿੱਤਾ। ਹਮਲਾ ਕਰਨ ਵਾਲੇ ਗੁੰਡਿਆਂ ਕੋਲ ਤਲਵਾਰਾਂ ਦਾ ਸਮੇਤ ਹੋਰ ਮਾਰੂ ਹਥਿਆਰ ਮੌਜੂਦ ਸਨ। ਹਮਲਾਵਰਾਂ ਉੱਪਰ ਇਸ ਤਰ੍ਹਾਂ ਦਾ ਜਨੂੰਨ ਸਵਾਰ ਸੀ ਕਿ ਉਹਨਾਂ ਵੱਲੋਂ ਦਰਵਾਜ਼ਿਆਂ ਸਮੇਤ ਘਰਾਂ ਦੇ ਬਾਹਰ ਖੜੀਆਂ ਗਵਾਂਢੀਆਂ ਦੀਆਂ ਗੱਡੀਆਂ ਤੱਕ ਭੰਨ ਦਿੱਤੀਆਂ ਗਈਆਂ। ਪੂਰੇ ਮਹੱਲੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਮੁਹੱਲਾ ਨਿਵਾਸੀਆਂ ਦਾ ਕਹਿਣਾ ਸੀ ਕਿ ਰਾਤ ਸਮੇਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਸੀ, ਪਰ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ ਸਨ। ਜਦੋਂ ਇਸ ਹੋਏ ਹਮਲੇ ਦੇ ਸਬੰਧ ਵਿੱਚ ਰਵੀ ਨਾਮ ਦੇ ਲੜਕੇ ਨਾਲ, ਜੋ ਕਿ ਹਮਲਾ ਹੋਏ ਮਕਾਨ ਵਿੱਚ ਕਿਰਾਏ ਤੇ ਰਹਿੰਦਾ, ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਸੀ ਕਿ ਉਹ ਸੋਸ਼ਲ ਮੀਡੀਆ ਤੇ ਮੂਵੀ ਬਣਾ ਕੇ ਅਪਲੋਡ ਕਰਦਾ ਹੈ। ਕੁਝ ਲੋਕ ਉਸ ਦੇ ਫਾਲੋਵੇਰ ਦੀ ਵਧੀ ਗਿਣਤੀ ਤੋਂ ਜੈਲਸੀ ਰੱਖਦੇ ਹਨ ਅਤੇ ਉਸ ਨੂੰ ਧਮਕੀਆਂ ਦੇ ਰਹੇ ਹਨ, ਜਿਸ ਦੇ ਕਾਰਨ ਹੀ ਉਸ ਦੇ ਘਰ ਤੇ ਹਮਲਾ ਕੀਤਾ ਗਿਆ ਹੈ। ਦੂਸਰੇ ਪਾਸੇ ਰਵੀ ਨਾਲ ਹੋਈ ਕੁੱਟਮਾਰ ਦੀ ਵੀ ਇੱਕ ਵੀਡੀਓ ਵਾਇਰਲ ਕੀਤੀ ਗਈ ਸੋਸ਼ਲ ਮੀਡੀਆ ਤੇ ਨਜ਼ਰ ਆਈ,
ਕਈ ਵਾਰੀ ਕੱਲਾ ਘੇਰ ਲੈਂਦੇ ਝੁੰਡ ਵਿੱਚ ਸ਼ੇਰ ਨੂੰ ਕੁੱਤੇ ਕਈ, ਤਾਈਓ ਲਈ ਬਰੌਨੀ ਬਾਰਾਂ ਦੀ ਜਿਹੜੀ ਹਲੇ।
ਜਿਸ ਤੋਂ ਜਾਪਦਾ ਹੈ ਕਿ ਇਹ ਹਮਲਾ ਸਿਰਫ ਫਾਲੋਵੇਰ ਦਾ ਨਾ ਹੋ ਕੇ ਕੋਈ ਹੋਰ ਹੋ ਸਕਦਾ ਹੈ। ਜਾਣਕਾਰੀ ਦਿੰਦੇ ਉਸ ਦੇ ਪਰਿਵਾਰ ਅਤੇ ਮਹੱਲਾ ਨਿਵਾਸੀਆਂ ਨੇ ਦੱਸਿਆ।
ਪੂਰਾ ਮਾਮਲਾ ਜੀ ਇਹ ਨਾਲ ਦਿਆਂ ਕਰਕੇ ਕੁਝ ਹੋਇਆ ਜੀ, ਨਾਲ ਇਹਨਾਂ ਨਾਲ ਮੁੰਡੇ ਇਹਨਾਂ ਨੂੰ ਕੁੱਟਣ ਆਏ ਸੀ, ਨਾਲ ਨਾਲ ਸਾਡਾ ਵੀ ਸਮਾਨ ਭੰਨ ਗਏ ਬਾਹਰ।
ਇਹਨਾਂ ਦੇ ਮਤਲਬ ਇਹ ਕਿ ਰੈਂਟ ਤੇ ਰਹਿੰਦੇ ਆ ਕਿ ਆਪਣੇ?
ਇਹ ਰੈਂਟ ਤੇ ਰਹਿੰਦੇ ਜੀ ਇਹ।
ਤੇ ਇਹਨਾਂ ਦੇ ਨਾਲ ਕੀ ਦੁਸ਼ਮਣੀ, ਕੋਈ ਦੱਸਿਆ, ਕੋਈ ਜਾਣਕਾਰੀ ਹੈਗੀ ਹੈ ਕੋਈ?
ਨਹੀਂ, ਸਾਨੂੰ ਕੋਈ ਜਾਣਕਾਰੀ ਨਹੀਂ ਜੀ, ਇਹਨਾਂ ਦੇ ਮੁੰਡੇ ਨਾਲ ਹੀ ਹੋਇਆ ਜੀ ਜੋ ਹੋਈ ਹੈ।
ਤੇ ਕਿੰਨੇ ਕੁ ਮੁੰਡੇ ਆਏ ਸੀਗੇ ਅੰਦਾਜ਼ਾ?
ਮੁੰਡੇ ਤਾਂ ਕਾਫੀ ਆਏ ਸੀ ਜੀ, ਦਸ ਬਾਰਾਂ ਮੋਟਰਸਾਈਕਲਾਂ ਤੇ ਘੱਟ ਤੋਂ ਘੱਟ ਤਿੰਨ ਤਿੰਨ ਚਾਰ ਚਾਰ ਮੁੰਡੇ ਆਏ ਨਾਲ।
ਠੀਕ ਹੈ, ਕੀ ਕੀ ਨੁਕਸਾਨ ਹੋ ਗਿਆ ਸੀ ਤੁਹਾਡਾ?
ਨੁਕਸਾਨ ਮੇਰੀ ਐਕਟਿਵਾ ਭੰਨੀ ਪਈ ਜੀ, ਦੇਖੋ ਸਾਰੀ ਤੋੜੀ ਪਈ ਹੈ, ਬਿਲਕੁਲ ਚੂਰੋ ਚੂਰ ਕੀਤੀ ਪਈ ਹੈ। ਉਧਰੋਂ ਈ ਰਿਕਸ਼ਾ ਭੰਨ ਗਏ ਹੈ, ਸੀਸੀਟੀਵੀ ਕੈਮਰੇ ਤੁਹਾਡੇ ਸਾਹਮਣੇ ਲੱਥੇ ਪਏ, ਸਾਰੇ ਤੋੜ ਤੋੜ ਗਏ ਆ ਸਾਰੇ।
ਇਸ ਤਰੀਕੇ ਨਾਲ ਤੁਹਾਡਾ ਵੀ ਨੁਕਸਾਨ ਕਰਤਾ, ਤੁਸੀਂ ਕਿੱਦਾਂ ਦੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਹ ਜਿਹੜੀ ਗੁੰਡਾਗਰਦੀ ਵੱਧ ਰਹੀ ਹੈ, ਮਤਲਬ ਇਹਨਾਂ 'ਤੇ ਕੋਈ ਅੰਕੁਸ਼ ਲਗਾਇਆ ਜਾਵੇ, ਕੰਟਰੋਲ ਕੀਤਾ ਜਾਵੇ। ਨਸ਼ਾ ਪੱਤਾ ਇੰਨਾ ਵੱਧ ਰਿਹਾ ਪੂਰਾ ਆਪਣੇ ਸਮਾਜ ਵਿੱਚ, ਜਿਹੜੀ ਮਰਜ਼ੀ ਸਰਕਾਰ ਆ ਆ ਜਾਵੇ, ਕੋਈ ਕੋਈ ਕੁਛ ਨਹੀਂ ਹੈ, ਸਭ ਉੱਦਾਂ ਹੀ ਚੱਲ ਰਿਹਾ।
ਪਰ ਕਿਤੇ ਨਾ ਕਿਤੇ ਜੇ ਗੱਲ ਕਰੀ ਜਾਵੇ ਕਿ ਇਸ ਤਰੀਕੇ ਨਾਲ ਹਮਲਾ ਹੋਇਆ, ਕੋਈ ਨਾ ਕੋਈ ਇਹਨਾਂ ਦੀ ਵੀ ਗਲਤੀ ਹੋਣੀ ਕਿਤੇ ਨਾ ਕਿਤੇ, ਜਾਂ ਕੋਈ ਰੰਜਿਸ਼ ਹੋਣੀ।
ਸ਼ਾਇਦ ਹੋ ਸਕਦਾ ਇਹਨਾਂ ਦੀ ਕੋਈ ਰੰਜਿਸ਼, ਤਾਂ ਹੀ ਤਾਂ ਇੰਨੇ ਜਾਣੇ ਆਏ ਆ ਕੁੱਟਣ ਇਹਨਾਂ ਨੂੰ। ਕੋਈ ਬਿਨਾਂ ਵਜ੍ਹਾ ਤਾਂ ਕੋਈ ਐਵੇਂ ਕਿਰਪਾਨਾਂ ਨੰਗੀਆਂ ਲੈ ਕੇ ਆਏਗਾ ਹੀ ਨਹੀਂ।
ਇਹ ਕਿੰਨੇ ਕੁ ਸਮੇਂ ਤੋਂ ਰਹਿ ਰਹੇ ਆ ਇੱਥੇ?
ਇਹ ਦੋ ਕੁ ਮਹੀਨੇ ਤੋਂ ਰਹਿ ਰਹੇ ਜੀ ਇਹ ਲਗਭਗ।
ਇਸ ਤੋਂ ਪਹਿਲਾਂ ਵੀ ਕੋਈ ਗੱਲਬਾਤ ਇੱਦਾਂ ਦੀ ਹੋਈ ਹੈ?
ਇੱਦਾਂ ਦਾ ਕਦੀ ਵੀ ਮੁਹੱਲੇ 'ਚ ਕਦੀ ਗੱਲਬਾਤ ਨਹੀਂ ਹੋਈ ਵੀ ਇੱਦਾਂ ਕੋਈ ਇੱਟਾਂ ਰੋੜੇ ਜਾਂ ਤਰ ਕਿਰਪਾਨਾਂ ਖਾਲੀ ਚੱਲੀਆਂ ਹੋਣ।
ਵੀ ਕੋਈ ਇਹਨਾਂ ਨਾਲ ਗੱਲਬਾਤ ਹੋਈ ਹੋਵੇ ਇਹ ਦੋ ਮਹੀਨੇ ਤੋਂ ਆਏ ਨੇ ਜਿਹੜੇ ਇਹਨਾਂ ਨਾਲ
ਹਾਂਜੀ, ਦੋ ਮਹੀਨੇ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ, ਹੁਣ ਪਹਿਲੀ ਫਸਟ ਟਾਈਮ ਹੈ, ਦੋ ਮਹੀਨਿਆਂ ਤੋਂ ਪਹਿਲੀ ਵਾਰੀ ਚਾਂਸ ਹੋਇਆ ਇਹਨਾਂ ਨਾਲ ਲੜਾਈ ਝਗੜੇ ਦਾ। ਬਾਕੀ ਸਾਨੂੰ ਨਹੀਂ ਪਤਾ ਅ, ਕੀ ਹਿਸਾਬ ਕਿਤਾਬ ਹੈ।
ਤੁਸੀਂ ਕੰਪਲੇਂਟ ਲਿਖਾਤੀ ਆਪਣੇ?
ਹਾਂ, ਆਪਣੇ ਵੱਲੋਂ ਤਾਂ ਅਸੀਂ ਕੰਪਲੇਂਟ ਕੀਤੀ ਹੈ, ਮਤਲਬ ਲਿਖਤੀ ਰੂਪ 'ਚ ਹੋਈ ਹੈ, ਮਤਲਬ ਪੱਕੀ ਤੌਰ 'ਤੇ ਨਹੀਂ ਹੋਈ ਹਾਲੇ, ਕੱਚੇ ਤੌਰ 'ਤੇ। ਹੁਣ ਜਾਣੀ ਆ, ਜਾਣਾ, ਹੁਣ ਜਾਂਦੇ ਹਾਂ ਐਸ ਐਚ ਓ ਸਾਹਿਬ ਨੂੰ ਮਿਲਦੇ ਹਾਂ, ਫਿਰ ਦੇਖਦੇ ਹਾਂ।
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਹਾਂਜੀ।
ਗਰੇਵਾਲ ਕਲੋਨੀ ਇੱਕ ਨੰਬਰ ਗਲੀ ਦੇ ਵਿੱਚ ਮੇਰੀ ਰਿਹਾਇਸ਼ ਹੈ। ਮੈਂ ਅੱਜ ਤੋਂ ਦੋ ਮਹੀਨੇ ਪਹਿਲਾਂ ਨਾ ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ ਸੀਗਾ ਜੀ, ਤੇ ਵਿਸ਼ਵਕਰਮਾ ਡੇ ਵਾਲੇ ਦਿਨ ਵੀ ਅਸੀਂ ਆਪਣੇ ਘਰੇ ਆਏ ਆ ਤੇ ਇਹ ਸਾਨੂੰ ਅੱਗੋਂ ਟੁੱਟ ਕੇ ਪੈ ਗਏ ਨੇ ਕਿ ਤੁਸੀਂ ਇੱਥੇ ਬਾਰ-ਬਾਰ ਕੀ ਕਰਨ ਆ ਰਹੇ ਹੋ। ਤੇ ਮੈਂ ਇਹਨਾਂ ਨੂੰ ਉਦੋਂ ਹੀ ਜਵਾਬ ਦੇ ਗਿਆ ਸੀਗਾ ਕਿ ਮੇਰਾ ਮਕਾਨ ਖਾਲੀ ਕਰ ਦਿਓ ਜੀ। ਪਰ ਰਾਤੀ ਜੋ ਇਹਨਾਂ ਨੇ ਦਹਿਸ਼ਤ ਭਰਿਆ ਮਾਹੌਲ ਹੋਇਆ, ਆਂਢ ਗੁਆਂਢ ਦੇ ਨਾਲ ਹੋਇਆ, ਉਹਨਾਂ ਦਾ ਨੁਕਸਾਨ ਹੋਇਆ, ਤੇ ਇਹਨਾਂ ਦੇ ਕੋਲੋਂ ਜਲਦੀ ਤੋਂ ਜਲਦ ਅਸੀਂ ਕਮਰਾ ਖਾਲੀ ਕਰਾਉਣਾ ਚਾਹੁੰਦੇ ਹਾਂ। ਸਾਨੂੰ ਐਸ ਐਚ ਓ ਨੂੰ ਸਾਹਿਬ ਨੂੰ ਵੀ ਇਹੀ ਅਪੀਲ ਕਰਾਂਗਾ ਜਾ ਕੇ ਕਿ ਇਹਨਾਂ ਦੀ ਅੱਜ ਦੀ ਅੱਜ ਹੀ ਕਮਰਾ ਖਾਲੀ ਕਰਨ, ਕਿਉਂਕਿ ਰਾਤ ਨੂੰ ਜਾਂ ਕੱਲ੍ਹ ਨੂੰ ਫੇਰ ਇੱਦਾਂ ਦਾ ਕੋਈ ਹਮਲਾ ਹੋ ਜੇ, ਕਿਸੇ ਦਾ ਜਾਨੀ ਮਾਲੀ ਨੁਕਸਾਨ ਫੇਰ ਹੋ ਜੇ, ਉਹਦੇ ਵਿੱਚ ਤਾਂ ਫੇਰ ਸਾਨੂੰ ਵਿੱਚ ਆਉਣਾ ਪਏਗਾ ਨਾ।
ਕਿੰਨੇ ਕੁ ਨੁਕਸਾਨ ਹੋ ਗਿਆ ਇੱਥੇ ਮਹੱਲੇ 'ਚ?
ਮਹੱਲੇ ਦੇ ਵਿੱਚ ਜੀ ਐਕਟਿਵਾ, ਮੋਟਰਸਾਈਕਲ, ਗੱਡੀਆਂ ਸਾਰੇ ਤੁਹਾਡੇ ਕੋਲ ਫੁਟੇਜ ਪਈ ਨੇ ਜੀ। ਮੇਰਾ ਏਸੀ ਵਗੈਰਾ ਸਾਰੇ ਦਰਵਾਜ਼ੇ ਦਰੂਜੇ ਸਾਡੇ ਸੀਸੀਟੀ ਕੈਮਰੇ ਸਾਰਾ ਕੁਝ ਭੰਨ ਗਿਆ ਜੀ। ਇਹ ਇਹਨਾਂ ਦੀ ਕੋਈ ਆਪਸ 'ਚ ਰੰਜਿਸ਼ ਆ ਸਾਨੂੰ ਪਤਾ ਨਹੀਂ। ਮੈਨੂੰ ਤਾਂ ਰਾਤੀ ਨੌ ਵੱਜ ਕੇ ਸੋਲਾਂ ਮਿੰਟ ਤੇ ਮਹੱਲੇ ਦੇ ਵਿੱਚੋਂ ਫੋਨ ਆਇਆ ਕਿ ਤੁਹਾਡੇ ਘਰ ਦੇ ਉੱਤੇ ਇੱਦਾਂ ਦਾ ਹਮਲਾ ਹੋਇਆ ਜੀ।
ਉਹਨਾਂ ਦੀ ਫੈਮਿਲੀ 'ਚ ਕੌਣ ਕੌਣ ਬੰਦੇ ਆ ਜਿਹਨਾਂ ਨੇ ਰੈਂਟ ਤੇ ਦਿੱਤਾ?
ਇਹਨਾਂ ਦੀ ਫੈਮਿਲੀ ਦੇ ਵਿੱਚ ਜਦੋਂ ਦਿੱਤਾ ਸੀਗਾ ਤੇ ਉਦੋਂ ਤਾਂ ਇਹੀ ਕਹਿੰਦੇ ਸੀਗੇ ਕਿ ਇੱਕ ਮੁੰਡਾ ਮੇਰਾ ਚੰਡੀਗੜ੍ਹ ਰਹਿੰਦਾ ਜੀ, ਉਹ ਪਤਾ ਨਹੀਂ ਕੋਈ ਯੂਟਿਊਬ ਸਟਾਰ ਵਗੈਰਾ, ਉਹਨੇ ਬਾਊਂਸਰ ਬੂੰਸਰ ਰੱਖਿਆ, ਉਹਨਾਂ ਨੇ ਫਲੈਟ ਉੱਥੇ ਹੀ ਲਿਆ, ਪੱਚੀ ਹਜ਼ਾਰ ਰੁਪਈਆ ਰੈਂਟ ਦਿੰਦੇ ਆ। ਤੇ ਇੱਕ ਮੇਰਾ ਮੁੰਡਾ ਵਾ ਤੇ ਇੱਕ ਛੋਟੀ ਕੁੜੀ ਆ। ਹੁਣ ਅਸੀਂ ਆ ਕੇ ਦੇਖਦੇ ਆ ਤੇ ਮੁੰਡਿਆਂ ਨੇ ਰਾਤੀ ਵੀ ਜਦੋਂ ਆਏ ਆ ਅੰਦਰੋਂ ਘੱਟੋ ਘੱਟ ਪੰਜ ਸੱਤ ਮੁੰਡੇ ਨਿਕਲੇ ਨੇ। ਇਹਨਾਂ ਨੇ ਇੱਕ ਦਰਵਾਜ਼ੇ ਸਾਡਾ ਬੰਦ ਸੀਗਾ, ਇੱਕ ਦਰਵਾਜ਼ੇ ਨੂੰ ਬਾਹਰੋਂ ਤਾਲਾ ਲਾ ਕੇ ਉਹਨੂੰ ਬੰਦ ਕੀਤਾ ਹੋਇਆ ਸੀਗਾ, ਤੇ ਜਦੋਂ ਅਸੀਂ ਅੰਦਰ ਐਂਟਰ ਹੋਏ ਆ ਤੇ ਪੁਲਿਸ ਮੁਲਾਜ਼ਮਾਂ ਨੇ ਦਰਵਾਜ਼ਾ ਖੁਲਵਾਇਆ ਤੇ ਅੰਦਰੋਂ ਚਾਰ ਤੋਂ ਪੰਜ ਮੁੰਡੇ ਅੰਦਰੋਂ ਨਿਕਲੇ ਨੇ ਤੇ ਨਾਲ ਹੀ ਐਕਟਿਵਾ ਅੰਦਰ ਖੜੀਆਂ ਸੀ, ਲੈ ਕੇ ਫਟਾਫਟ ਉੱਥੋਂ ਭੱਜ ਗਏ।
ਮਹੱਲੇਦਾਰੀ ਹੈ ਜਿੱਦਾਂ ਦੀ ਗੁੰਡਾਗਰਦੀ ਚੱਲਦੀ ਪਈ, ਕੀ ਮੰਗ ਕਰਦੇ ਹੋ?
ਮੰਗ ਇਹ ਸੀ ਕਿ ਇਹੀ ਪ੍ਰਸ਼ਾਸਨ ਤੋਂ ਕਰਦੇ ਆ ਜੀ, ਜਲਦ ਤੋਂ ਜਲਦ ਇਹਨਾਂ ਦੇ ਕੋਲੋਂ ਅੱਜ ਦੀ ਅੱਜ ਹੀ ਮਕਾਨ ਖਾਲੀ ਕਰਾਇਆ ਜਾਵੇ, ਕਿ ਅਸੀਂ ਵੀ ਇੱਥੇ ਪੰਜ ਸਾਲ ਰਹਿ ਕੇ ਗਏ ਹਾਂ, ਅੱਜ ਤੱਕ ਇੱਦਾਂ ਦੀ ਅਸੀਂ ਗੁੰਡਾਗਰਦੀ ਕਿਤੇ ਵੀ ਨਹੀਂ ਦੇਖੀ ਜਿੱਦਾਂ ਦੀ ਇਹਨਾਂ ਨੇ ਦਿਖਾਤੀ ਹੈ ਸਾਨੂੰ, ਮਹੱਲੇ ਵਾਲਿਆਂ ਨੂੰ ਦਿਖਾਤੀ ਹੈ।
ਮੇਰਾ ਨਾਮ ਅਰਜੁਨ ਸਿੰਘ ਜੀ, ਮੈਂ ਵਾਰਡ ਨੰਬਰ ਤੇਰਾਂ ਤੋਂ ਪ੍ਰਧਾਨ ਅਰਜੁਨ ਸਿੰਘ।
ਠੀਕ ਹੈ ਜੀ।
ਤੇ ਸਾਡੇ ਇਲਾਕੇ 'ਚ ਜਿਹੜੀ ਰਾਤੀ ਵਾਰਦਾਤ ਹੋਈ ਹੈ, ਇਹ ਤੁਸੀਂ ਦੇਖੀ ਹੈ, ਸੀਸੀਟੀਵੀ ਭੰਨ ਤੇ ਗੱਡੀਆਂ ਭੰਨਤੀਆਂ, ਨੁਕਸਾਨ ਬਹੁਤ ਹੋਇਆ ਔਰ ਸਾਰਾ ਮਹੱਲੇ ਵਾਲੇ ਦਹਿਸ਼ਤ 'ਚ ਨੇ, ਡਰੇ ਹੋਏ ਨੇ ਬਿਲਕੁਲ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਕਮਰੇ ਜਲਦੀ ਤੋਂ ਜਲਦੀ ਖਾਲੀ ਕਰਾ ਦਿੱਤੇ ਜਾਣ। ਮਕਾਨ ਮਾਲਕ ਵੀ ਕੋਲ ਖੜ੍ਹੇ ਨੇ, ਇਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਭਾਈ ਸਾਨੂੰ ਖਤਰਾ, ਪੱਚੀ ਤੋਂ ਤੀਹ ਸਾਲ ਹੋ ਗਏ ਸਾਨੂੰ ਇਸ ਇਲਾਕੇ 'ਚ ਰਹਿੰਦਿਆਂ ਨੂੰ, ਅੱਜ ਤੱਕ ਕਦੀ ਇੱਦਾਂ ਦੀ ਕੋਈ ਵਾਰਦਾਤ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਇਹ ਜਦ ਦੇ ਕਿਰਾਏਦਾਰ ਆਏ, ਪਹਿਲੇ ਮਕਾਨ ਮਾਲਕਾਂ ਨਾਲ ਥੋੜ੍ਹੀ ਝੜਪ ਹੋਈ ਇਹਨਾਂ ਦੀ, ਉਸ ਤੋਂ ਬਾਵਜੂਦ ਇਹ ਦੂਸਰੀ ਝੜਪ ਹੋਈ ਜਿਹੜੀ ਕਿ ਪੱਚੀ ਤੋਂ ਤੀਹ ਮੁੰਡੇ ਜਿਹੜੇ ਕਿ ਕਿਰਪਾਨਾਂ ਲੈ ਕੇ ਸਾਡੇ ਇਲਾਕੇ 'ਚ ਆਏ ਔਰ ਸਾਡੇ ਸਾਰੇ ਬੱਚੇ ਡਰੇ ਹੋਏ ਨੇ, ਦਹਿਸ਼ਤ ਨੇ। ਦੇਖੋ, ਅਸੀਂ ਨਹੀਂ ਚਾਹੁੰਦੇ ਵੀ ਸਾਡੇ ਮੁਹੱਲੇ 'ਚ ਕਿਸੇ ਦੇ ਹੋਰ ਜਾਨੀ ਮਾਲੀ ਨੁਕਸਾਨ ਹੋਵੇ, ਕਿ ਅਸੀਂ ਵੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇਹਨੂੰ ਕਮਰੇ ਖਾਲੀ ਕਰਾਏ ਜਾਣ ਜੀ। ਮਕਾਨ ਮਾਲਕਾਂ ਨੂੰ ਵੀ ਇਹੀ ਕਹਿੰਦੇ ਹਾਂ ਕਮਰੇ ਖਾਲੀ ਕਰਾਏ ਜਾਣ ਤੇ ਇਹਨਾਂ ਨੂੰ ਵੀ ਜਿੱਥੇ ਮਰਜ਼ੀ ਜਾਣਾ।
ਕਿੰਨੇ ਕੁ ਵਜੇ ਆਏ ਸੀਗੇ ਜੀ ਉਹ?
ਇਹ ਨੌ ਸਵਾ ਨੌ ਦਾ ਟਾਈਮ ਸੀ ਜੀ।
ਤੇ ਕਿੰਨੇ ਕੁ ਤਾਦਾਦ ਦੇ ਵਿੱਚ ਹੋਏ ਸੀ?
ਇਹ ਘੱਟੋ ਘੱਟ ਤੀਹ ਤੋਂ ਪੈਂਤੀ ਜਣੇ ਸੀ, ਘੱਟੋ ਬਾਰਾਂ ਤੇਰਾਂ ਮੋਟਰਸਾਈਕਲ ਸੀ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਮੁੰਡੇ ਬੈਠੇ ਸੀ ਵਿੱਚ।
ਸਰ, ਜਿਹੜੀ ਇਹ ਗੁੰਡਾਗਰਦੀ ਹੋਈ ਹੈ, ਇਹਦੇ ਬਾਰੇ ਤੁਹਾਡਾ ਪ੍ਰਸ਼ਾਸਨ ਤੋਂ ਕਿਸ ਤਰੀਕੇ ਦਾ ਮੰਗ ਹੈ?
ਪ੍ਰਸ਼ਾਸਨ ਹਾਲੇ ਤੱਕ ਤੇ ਕੋਈ ਹਾਲੇ ਤੱਕ ਤੇ ਸਾਨੂੰ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ ਹਾਲੇ ਤੱਕ, ਹਾਲੇ ਤੱਕ ਕੋਈ ਆਇਆ ਹੀ ਨਹੀਂ। ਰਾਤੀ ਆਇਆ, ਦਸ ਮਿੰਟ ਆਏ ਨੇ, ਉਹ ਵੀ ਚਲੇ ਗਏ ਨੇ। ਫਿਰ ਅਸੀਂ ਥਾਣੇ ਜਾ ਕੇ ਕੰਪਲੇਨ ਵੀ ਕੀਤੀ ਹੈ, ਉਹ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੈਗੀ। ਦੇਖੋ,
ਕੀ ਹਥਿਆਰ ਲੈ ਕੇ ਆਏ ਸੀਗੇ ਜੀ ਉਹਨਾਂ?
ਉਹਨਾਂ ਕੋਲ ਕਿਰਪਾਨਾਂ, ਦਾਤ, ਗੰਡਾਸੇ, ਟਕੂਏ, ਉਹ ਬਹੁਤ ਹਥਿਆਰ ਸੀ, ਡਾਂਗਾਂ ਤੱਕ, ਇੱਟਾਂ ਤੱਕ ਵੀ ਉਹਨਾਂ ਨੇ ਚਲਾਈਆਂ ਨਾਲ।
ਤੇ ਇਹਦੇ ਵਿੱਚ ਕਾਰਨ ਕੀ, ਕੋਈ ਕਾਰਨ ਪਤਾ ਲੱਗੇ ਜੀ?
ਨਹੀਂ ਜੀ, ਸਾਨੂੰ ਇਹਦੇ ਬਾਰੇ ਨੌਲੇਜ ਨਹੀਂ। ਕਾਰਨ ਦਾ ਕਾਰਨ ਜਿਨ੍ਹਾਂ ਦੇ ਨਾਲ ਲੜਾਈ ਹੋਈ ਉਹਨਾਂ ਨੂੰ ਪਤਾ ਹੋਣਾ ਵੀ ਕੀ ਚੱਕਰ ਹੈ, ਸਾਨੂੰ ਨਹੀਂ ਇਹਦੇ ਬਾਰੇ ਰਿਪੋਰਟ ਵੀ ਕੀ।
ਤੁਸੀਂ ਮਹੱਲੇ ਪ੍ਰਧਾਨ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਕੋਈ ਕੀ ਗੱਲਬਾਤ ਸੀ?
ਦੇਖੋ ਜੀ, ਉਹ ਗੱਲ ਹੀ ਨਹੀਂ ਕਰਦੇ ਸਿੱਧੇ ਮੂੰਹ ਨਾਲ, ਉਹ ਗੱਲ ਹੀ ਨਹੀਂ ਕਰਦੇ, ਉਹ ਦੱਸਦੇ ਨਹੀਂ ਕੁਛ ਵੀ ਵੀ ਕੀ ਆਹ ਕਾਰਨ ਕੀ ਨਹੀਂ।
ਠੀਕ ਹੈ।
ਇਹ ਤੇ ਉਹੀ ਦੱਸ ਸਕਦੇ ਨੇ ਵੀ ਕੀ ਕਾਰਨ ਹੈ, ਵੀ ਕਿਉਂ, ਵੀ ਕੁਛ ਨਾ ਕੁਛ ਤੇ ਹੋਏਗਾ ਹੀ ਵੀ ਕਾਰਨ, ਅਗਰ ਇੱਦਾਂ ਤਾਂ ਕੋਈ ਆਉਂਦਾ ਨਹੀਂ ਵੈਸੇ।
ਤੁਸੀਂ ਕੰਪਲੇਂਟ ਦਰਜ ਕਰਾਈ ਹੈ ਜੀ ਥਾਣੇ 'ਚ?
ਹਾਂਜੀ, ਥਾਣੇ ਰਾਤੀ ਰਿਪੋਰਟ ਲਿਖਾ ਲਿਖਾਤੀ ਜੀ।
ਤੇ ਕਿੱਦਾਂ ਦੀ ਮੰਗ ਕਰਦੇ ਜੀ?
ਮੰਗ ਕਰ ਰਹੇ ਹਾਂ ਪ੍ਰਸ਼ਾਸਨ ਤੋਂ ਜੀ ਇਹ ਜਲਦੀ ਜਲਦੀ ਹੱਲ ਕੀਤਾ ਜਾਵੇ ਇਹਦਾ ਤੇ ਇਹਨਾਂ ਤੋਂ ਸਾਨੂੰ ਛੁਟਕਾਰਾ ਕਰਾਇਆ ਜਾਵੇ ਮੁਹੱਲੇ ਤੋਂ। ਮੁਹੱਲਾ ਵੀ ਬਹੁਤ ਦੁਖੀ ਹੋ ਗਿਆ ਵੀ ਦੇਖੋ ਜੀ, ਇੱਦਾਂ ਦਾ ਕਦੇ ਦੇਖਿਆ ਨਹੀਂ ਸੀ, ਪੱਚੀ ਤੋਂ ਤੀਹ ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ।
ਠੀਕ ਹੈ।
ਇੱਥੇ ਮੇਰੇ ਬ੍ਰਦਰ ਦੇ ਫਲੋਵਰਸ ਸੀਗੇ, ਜਿੱਦਾਂ I D ਵਗੈਰਾ ਬਣਾ, ਉਹ ਇੰਸਟਾਗ੍ਰਾਮਰ 'ਤੇ ਫਲੋਵਰਸ ਵਗੈਰਾ ਹੈਗੇ ਨੇ, ਤਾਂ ਉਹਨੂੰ ਇੱਦਾਂ ਦੀ ਧਮਕੀਆਂ ਆਉਂਦੀਆਂ ਸੀ ਕਿ ਤੇਰੇ ਫੋ ਵੱਧ ਹੋ ਗਏ ਆ ਜਾਂ ਕੀ ਕਹਿੰਦੇ ਨੇ ਤੈਨੂੰ ਉਹਦੇ ਤੋਂ ਪੈਸੇ ਆਉਣ ਵਾਲੇ ਆ, ਕੁਝ ਵੀ, ਜੇ ਇਹਨੂੰ ਬੰਦ ਕਰ ਦੇ। ਇੱਕ ਦੋ ਮੁੰਡੇ ਹੋਰ ਵੀ ਨੇ, ਉਹਨਾਂ ਸਭ ਨੂੰ ਫੋਨ ਆਉਂਦੇ ਸੀਗੇ।
ਕੀ ਨਾਮ ਬ੍ਰਦਰ ਦਾ ਤੁਹਾਡੇ?
ਬ੍ਰਦਰ ਦਾ ਨਾਮ ਮੇਰੇ ਰਵੀ ਆ।
ਠੀਕ ਹੈ ਜੀ।
ਤੇ ਉਹਨਾਂ ਨੂੰ ਕਹਿੰਦੇ ਨੇ ਫੋਨ ਵਾਰ ਵਾਰ, ਉਹਨੇ ਸਾਨੂੰ ਇੱਕ ਹਫ਼ਤਾ ਪਹਿਲਾਂ ਇੱਦਾਂ ਦੱਸਦਾ ਰਹਿੰਦਾ ਸੀ ਕਿ ਦੀਦੀ ਮੈਨੂੰ ਇੱਦਾਂ ਫੋਨ ਆ ਰਿਹਾ ਜਾਂ ਕੁਝ ਵੀ ਹੈ। ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ, ਜਦੋਂ ਇੱਦਾਂ ਵੀਡੀਓ ਬਣਦੀ ਹੈ ਤਾਂ ਇੱਦਾਂ ਲੋਕੀ ਫੋਨ ਕਰਦੇ, ਕਮੈਂਟਾਂ 'ਚ ਗਾਲਾਂ ਗੁਲਾਂ ਕੱਢਦੇ ਨੇ, ਤਾਂ ਇਗਨੋਰ ਕਰ ਇਹਨਾਂ ਚੀਜ਼ਾਂ ਨੂੰ।
ਹੂੰ
ਤੇ ਫਿਰ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਕਿ ਉਹ ਮੇਰਾ ਬ੍ਰਦਰ ਵੀ ਅੰਦਰ ਹੀ ਸੀਗਾ ਜਾਂ ਕੁਝ ਵੀ, ਉਹਨਾਂ ਨੇ ਆ ਕੇ ਪੱਚੀ ਤੀਹ ਮੁੰਡੇ ਸੀਗੇ, ਜੇ ਮੈਂ ਦੇਖੇ ਵੀ ਨਹੀਂ, ਮੈਂ ਤਾਂ ਕੋਠੇ ਟਹਿਲ ਰਹੀ ਸੀ ਆਪਣਾ। ਮੈਂ ਤਾਂ ਨੀਚੇ ਆ ਕੇ ਸਿਰਫ ਇੰਨੀ ਗੱਲ, ਸਾਡਾ ਗੇਟ ਗੂਟ ਸਾਰਾ ਓਪਨ ਸੀਗਾ, ਮੈਂ ਨੀਚੇ ਆ ਕੇ ਸਿਰਫ ਇੰਨੀ ਗੱਲ ਕਹੀ ਕਿ ਗੇਟ ਲਗਾ ਲਓ, ਤੇ ਸਾਡੇ ਕੁੱਤੇ ਵਗੈਰਾ ਸਭ ਕੁਝ ਉੱਪਰ ਸੀਗੇ, ਸਭ ਨੂੰ ਨੀਚੇ ਕਰਨ 'ਚ ਅਸੀਂ ਲੱਗ ਗਏ ਉਸ ਤੋਂ ਬਾਅਦ। ਤੇ ਉਹਨਾਂ ਨੇ ਫਿਰ ਇਸ ਤਰੀਕੇ ਨਾਲ ਜੋ ਵੀ ਤੁਸੀਂ ਤੁਹਾਡੇ ਸਾਹਮਣੇ ਅਲਮਾਰੀ ਤੇ ਸਾਡੇ ਉੱਧਰ ਸਾਰੇ ਬੈੱਡ ਵਗੈਰਾ, ਸਾਡੇ ਉਹਦੇ ਸ਼ੀਸ਼ੇ ਲੱਗੇ ਸੀ ਬੈੱਡਾਂ 'ਚ, ਉਹ ਸਾਰੇ ਸ਼ੀਸ਼ੇ ਭੰਨੇ ਆ। ਇੱਥੋਂ ਦੀ ਵੀ ਸਾਰੇ ਸ਼ੀਸ਼ੇ ਭੰਨ ਕੇ ਬੈੱਡ ਸਾਰੇ ਟੁੱਟੇ ਆ।
ਇੰਸਟਾਗ੍ਰਾਮ ਤੇ ਕਿਸ ਤਰ੍ਹਾਂ ਦੀ ਵੀਡੀਓ ਬਣਾਉਂਦੇ ਆ ਮਤਲਬ?
ਅਸੀਂ ਦੇਖਦੇ ਹਾਂ ਵੀ ਜਿਹੜੇ ਅੱਜ ਕੱਲ੍ਹ ਬਹੁਤ ਸੌਂਗ, ਗਾਣੇ ਇੱਦਾਂ ਦੇ ਚੱਲ ਰਹੇ ਨੇ ਵੀ ਬੜੀ ਬਦਮਾਸ਼ੀ ਵਾਲੇ, ਹੱਲਾਸ਼ੇਰੀ ਵਾਲੇ, ਤੇ ਇੱਕ ਆ ਜਿਹੜਾ ਵੀਡੀਓਜ਼ ਬਣਾਉਣ ਦਾ ਸਿਲਸਿਲਾ ਚੱਲਦਾ, ਉਸ ਮਸਲੇ ਨੂੰ ਲੈ ਕੇ ਜਿਵੇਂ ਲੜਕੇ ਲੜਕਿਆਂ ਦੀ ਆਪਸ ਦੇ ਵਿੱਚ ਕਾਫੀ ਬਹਿਸ ਬਸਈਆ ਹੋਇਆ। ਪਹਿਲਾਂ ਇੱਕ ਗਰੁੱਪ ਦੂਜੇ ਤੇ ਹਮਲਾ ਕਰਕੇ ਆਇਆ ਤੇ ਅੱਜ ਇੱਥੇ ਕਿਰਾਏ ਤੇ ਰਹਿ ਰਹੇ ਸੀ, ਰਵੀ ਨਾਮ ਦਾ ਲੜਕਾ ਹੈ ਜਿਹਦੇ ਘਰੇ ਆ ਕੇ ਕੁਝ ਅਣਪਛਾਤੇ ਲੜਕਿਆਂ ਨੇ ਹਮਲਾ ਕੀਤਾ ਤੇ ਮਹੱਲੇ ਵਾਲਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਤਾਂ ਮੇਰੀ ਬੇਨਤੀ ਹੈ ਜੀ ਸਾਰਿਆਂ ਨੂੰ ਵੀ ਜੇ ਤੁਸੀਂ ਆਪਣਾ ਮਕਾਨ ਕਿਰਾਏ ਤੇ ਦਿੰਦੇ ਹੋ ਤਾਂ ਪਹਿਲਾਂ ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਵਾਓ ਤਾਂ ਕਿ ਇਹ ਚੀਜ਼ ਨੋਟ ਡਾਊਨ ਹੋਵੇ। ਦੂਸਰਾ, ਤਫਤੀਸ਼ ਕਰਕੇ ਦਿਓ। ਜੇ ਤੁਹਾਡੇ ਨਾਲ ਇੱਕ ਵਾਰੀ ਅਗਲੇ ਨੇ ਮਿਸਬਿਹੇਵ ਕੀਤਾ ਤਾਂ ਘੱਟੋ ਘੱਟ ਤੁਹਾਨੂੰ ਵੀ ਅਲਰਟ ਹੋਣਾ ਚਾਹੀਦਾ, ਕਿਉਂਕਿ ਅਸੀਂ ਨਹੀਂ ਜਾਣ ਸਕਦੇ। ਆਪਾਂ ਤਾਂ ਇੱਕ ਵਾਰ ਕਿਰਾਇਆ ਕਿਰਾਏ ਤੇ ਮਕਾਨ ਦੇ ਕੇ ਮਹੀਨੇ ਬਾਅਦ ਜਾ ਕੇ ਕਿਰਾਇਆ ਲੈਣ ਆਉਂਦੇ ਹਾਂ, ਪਰ ਪਿੱਛੋਂ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਉਹ ਚੀਜ਼ਾਂ ਦੇ ਉੱਤੇ ਆਪਾਂ ਧਿਆਨ ਨਹੀਂ ਦਿੰਦੇ ਤੇ ਅਜਿਹੀਆਂ ਵਾਰਦਾਤਾਂ ਜਿਹੜੀਆਂ ਉਹ ਹੁੰਦੀਆਂ ਨੇ। ਸੋ ਮੈਂ ਬੇਨਤੀ ਜ਼ਰੂਰ ਕਰਾਂਗੀ ਵੀ ਕੋਈ ਵੀ ਅਗਰ ਆਪਾਂ ਮਹੱਲੇ ਦੇ ਵਿੱਚ ਵੀ ਮੰਨ ਲਿਆ ਅਸੀਂ ਉੱਥੇ ਨਹੀਂ ਰਹਿੰਦੇ, ਅਸੀਂ ਆਪਣਾ ਮਕਾਨ ਕਿਰਾਏ ਤੇ ਦੇ ਰਹੇ ਹਾਂ, ਤਾਂ ਘੱਟੋ ਘੱਟ ਇਹ ਸੋਚ ਕੇ ਜ਼ਰੂਰ ਦਈਏ ਵੀ ਆਲੇ ਦੁਆਲੇ ਆਂਢ ਗੁਆਂਢ ਦੇ ਵਿੱਚ ਕੋਈ ਵੀ ਮਾਹੌਲ ਹੈ ਜਿਹੜਾ ਉਹ ਗੰਦਲਾ ਨਾ ਹੋ ਸਕੇ, ਅਜਿਹੀ ਜਿਹੜੀ ਵਾਰਦਾਤ ਆ ਉਹਨੂੰ ਰੋਕਿਆ ਜਾ ਸਕੇ ਤੇ ਪੂਰੀ ਤਫਤੀਸ਼ ਤੋਂ ਬਾਅਦ ਬੱਚੇ ਬੰਦੇ ਨੂੰ ਜਾਣਨ ਤੋਂ ਬਾਅਦ ਹੀ ਉਹਨੂੰ ਜਿਹੜਾ ਮਕਾਨ ਕਿਰਾਏ ਤੇ ਦਿਓ ਤੁਸੀਂ।
ਇਸ ਮਾਮਲੇ ਬਾਰੇ ਥਾਣਾ ਟਿੱਬਾ ਦੇ ਇੰਚਾਰਜ ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਕਿਸੇ ਨੂੰ ਵੀ ਕਾਨੂੰਨ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਬਾਕੀ ਜਿਸ ਘਰ ਤੇ ਹਮਲਾ ਹੋਇਆ ਹੈ, ਉਹਨਾਂ ਵੱਲੋਂ ਹਾਲੇ ਤੱਕ ਕੋਈ ਸ਼ਿਕਾਇਤ ਨਹੀਂ ਦਿੱਤੀ ਗਈ। ਮੁਹੱਲੇ ਦੇ ਮੋਹਤਬਰ ਵਿਅਕਤੀਆਂ ਵੱਲੋਂ ਮਿਲੀ ਸ਼ਿਕਾਇਤ ਮੁਤਾਬਿਕ ਪੁਲਿਸ ਵੱਲੋਂ ਜ਼ਰੂਰ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਬਹੁਤ ਜਲਦ ਹੀ ਦੋਸ਼ੀਆਂ ਨੂੰ ਕਾਬੂ ਕੀਤਾ ਜਾਏਗਾ। ਤੁਸੀਂ ਵੇਖ ਰਹੇ ਹੋ Sanatandarshan Samachar.
ਜੀ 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 ਇਹ ਐਕਚੁਅਲੀ ਨਾ ਉੱਥੇ ਅ, ਗਰੇਵਾਲ ਕਲੋਨੀ ਦੀ ਛੇ ਨੰਬਰ ਗਲੀ 'ਚ ਇੱਕ ਰਵੀ ਨਾਂ ਦਾ ਯੂਟਿਊਬਰ ਰਹਿੰਦਾ। ਉਹ ਪਤਾ ਲੱਗਿਆ ਵੀ ਉਹਨ- ਉਹਨੇ ਪਹਿਲਾਂ ਕਿਸੇ ਅ, ਮ- ਲੜਕੇ ਦੀ ਬਾਂਹ ਬੂਹ ਤੋੜੀ ਸੀ ਤੇ ਰਾਤ ਉਹ ਉਹਦੇ ਕਰਕੇ ਆਏ ਵੀ ਇਹਨੇ ਸਾਡੇ ਮੁੰਡੇ ਦੀ ਬਾਂਹ ਤੋੜੀ ਆ, ਤੇ ਪਰ ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ। ਦਰਵਾਜ਼ਾ ਨਾ ਖੋਲ੍ਹਣ 'ਤੇ ਉਹਨਾਂ ਨੇ ਗੁਆਂਢੀ ਰਾਜਕੁਮਾਰ ਸੀ, ਉਹਨਾਂ ਦੀ ਸਕੂਟਰੀ 'ਤੇ ਆਪਣਾ ਈ ਰਿਕਸ਼ਾ ਸੀ, ਉਹ ਉਹਨੂੰ ਤੋੜਤਾ। ਅਤੇ ਜਿਹੜੇ ਆਪਣਾ ਮਕਾਨ ਮਾਲਕ ਨੇ ਉਹਨਾਂ ਨੇ ਵੀ ਦੱਸਿਆ ਵੀ ਇਹ ਜਿਹੜਾ ਰਵੀ ਹੈ ਇਹ ਵੀ ਡਿਫਾਲਟਰ ਹੀ ਹੈ, ਕਿਉਂਕਿ ਇਹਦੇ ਅੱਠ ਦਸ ਮੁੰਡੇ ਜੇ ਬੁਲਾ ਬਲੂ ਲੈਂਦਾ ਅਤੇ ਕੋਈ ਯੂਟਿਊਬ ਕੋਈ ਰੀਲਾਂ ਰੂਲਾਂ ਤਿਆਰ ਕਰਦਾ, ਪਰ ਹੈ ਗਲਤ ਆ ਬੰਦਾ, ਕਿਉਂਕਿ ਇਹਨਾਂ ਨੂੰ ਕਿਰਾਇਆ ਕਰੂਇਆ ਵੀ ਨਹੀਂ ਦਿੰਦੇ ਇਹ। ਅਤੇ ਇਹਨਾਂ ਨੇ ਦੱਸਿਆ ਵੀ ਇਹਨਾਂ ਦੀ ਮਦਰ ਨੂੰ ਮੈਂ ਪੁੱਛਿਆ ਤਾਂ ਸਾਨੂੰ ਅੱਗੋਂ ਮਾੜਾ ਹੀ ਬੋਲਦੇ ਆ। ਅਤੇ ਜਦ ਕੱਲ੍ਹ ਹੋਇਆ ਉਹਦੇ ਬਾਰੇ ਇਹਨਾਂ ਨੇ ਕਿਹਾ ਅਤੇ ਕਹਿੰਦੇ ਵੀ ਸਾਡੇ ਤਾਂ ਕਈ ਲੜਾਈ ਝਗੜੇ ਆ ਅਸੀਂ। ਈਵਨ ਉਹਨਾਂ ਨੇ ਦਰਖਾਸਤ ਵੀ ਨਹੀਂ ਪੁਲਿਸ ਨੂੰ ਦਿੱਤੀ।
ਫਿਰ ਹੁਣ ਉੱਥੋਂ ਦੇ ਵਾਰਡ ਨੰਬਰ ਤੇਰ੍ਹਾਂ ਪੈਂਦਾ, ਉੱਥੋਂ ਦੇ ਪ੍ਰਧਾਨ ਆਏ ਹੋਏ ਆ ਅਤੇ ਇਹਨਾਂ ਨੂੰ ਮੈਂ ਮਾਲਕ ਜਿਹੜੇ ਉਹਦੇ ਰਾਜਕੁਮਾਰ ਜੀ ਨੂੰ ਬੁਲਾਇਆ ਵੀ ਤਾਂ ਕਿ ਇਹਨਾਂ ਤੋਂ ਦਰਖਾਸਤ ਲੈ ਕੇ ਅਤੇ ਅਗਲੀ ਬਣਦੀ ਕਾਰਵਾਈ ਕੀਤੀ ਜਾਵੇ। ਰਾਤ ਮੌਕੇ 'ਤੇ ਪੁਲਿਸ ਪਹੁੰਚ ਗਈ ਸੀ ਅਤੇ ਮੈਂ ਵੀ ਮੌਕਾ ਦੇਖਿਆ ਅਤੇ ਜਿਹੜੀ ਵੀ ਬਣਦੀ ਕਾਰਵਾਈ ਅਗਲੀ ਪ੍ਰੋਪਰ ਲਿਆਵਾਂਗੇ। ਮੁੰਡੇ ਵੀ ਇਹ ਛੋਟੀ ਛੋਟੀ ਉਮਰ ਦੇ ਹੀ ਆ ਅਤੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਬਣਦੀ ਜੋ ਇਹਨਾਂ ਨੇ ਕੀਤਾ ਉਹਨਾਂ ਦੀ ਸਖਤ ਸਖਤ ਕਾਰਵਾਈ ਕੀਤੀ ਜਾਏਗੀ।